ਧੀਮਾਨ ਐਗਰੋ ਦੀ ਦੁਕਾਨ ਤੇ ਲਾਠੀਆਂ ਅਤੇ ਡਾਂਗਾਂ ਨਾਲ ਹਮਲਾ ਕਰਨ ਦੀ ਗੱਲ ਨੂੰ ਲੈ ਕੇ ਵਪਾਰੀਆਂ ਨੇ ਮੇਨ ਰੋਡ ਜਾਮ ਕਰ ਦਿੱਤਾ ਸੀ। ਉੱਥੇ ਧੀਮਾਨ ਐਗਰੋ ਦੇ ਮਾਲਕ ਦੀਪਕ ਧੀਮਾਨ ਨੇ ਦੱਸਿਆ ਕਿ ਪਿੰਡ ਦੇ ਲੋਕਾਂ ਦੇ ਵੱਲੋਂ ਦੁਕਾਨ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਅਤੇ ਤੁਸੀਂ ਸੀਸੀਟੀਵੀ ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਡਾਂਗਾਂ ਦੇ ਨਾਲ ਇਹ ਹਮਲਾ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਗਲਤ ਸ਼ਬਦਾਵਲੀ ਦੀ ਵਰਤੋਂ ਕਰਦਿਆਂ ਹੋਇਆਂ ਗਾਲਾਂ ਵੀ ਕੱਢੀਆਂ ਜਾ ਰਹੀਆਂ ਨੇ। ਜਾਣਕਾਰੀ ਦਿੰਦਿਆਂ ਪ੍ਰਵੀਨ ਸ਼ਰਮਾ, ਵਿਨੋਦ ਸਿੰਗਲਾ ਨੇ ਕਿਹਾ ਹੈ ਕਿ ਸਮਾਣਾ ਸ਼ਹਿਰ ਦਾ ਕੋਈ ਵਾਰਸ ਨਹੀਂ ਹੈ। ਵਪਾਰੀਆਂ ਤੇ ਰੋਜ਼ਾਨਾ ਹੀ ਹਮਲੇ ਹੋ ਰਹੇ ਨੇ ਅਤੇ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੋ ਰਿਹਾ ਹੈ। ਅਤੇ ਉਹਨਾਂ ਆਖਿਆ ਕਿ ਜਦੋਂ ਤੱਕ ਇਹਨਾਂ ਹਮਲਾਵਰਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਸੰਘਰਸ਼ ਜਾਰੀ ਰਹੇਗਾ। ਇਸ ਸੰਬੰਧੀ ਜਦੋਂ ਸਿਟੀ ਪੁਲਿਸ ਦੇ ਮੁਖੀ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਜਲਦ ਹੀ ਵਪਾਰੀਆਂ ਤੇ ਹਮਲਾ ਕਰਨ ਵਾਲੇ ਉਹਨਾਂ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਅੱਜ ਤਾਂ ਇਹ ਕਹਿੰਦੇ ਵੀ ਤੁਸੀਂ ਉਹਨਾਂ ਨੂੰ ਸਾਡੇ ਆਪਣਾ ਮੇਨ ਰੋਡ ਦੇ ਵੀ ਆਪਣਾ ਜਿਹੜਾ ਹੈ ਵਿੱਕੀ ਸਵੀਟ ਦੇ ਨਾਲ ਦੁਰਗਾ ਐਗਰੋ ਵਾਲੇ ਨੇ, ਉਹਨਾਂ ਦੀ ਦੁਕਾਨ ਦੇ ਉੱਤੇ ਜਿਹੜਾ ਹੈ 6 ਮਹੀਨੇ ਪਹਿਲੇ ਕੁਝ ਲੋਕ ਸਮਾਨ ਲੈ ਗਏ ਸੀਗੇ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਗਰੰਟੀ ਹੈ ਸਮਾਨ ਦੀ, ਉਹ ਇੱਕ ਦਿਨ ਦੀ ਹੀ ਹੁੰਦੀ ਹੈ ਤੇ ਉਹ 6 ਮਹੀਨੇ ਬਾਅਦ ਯੂਜ਼ ਕਰਕੇ ਸਮਾਨ ਜਿਹੜਾ ਹੈ ਵਾਪਸ ਧੱਕੇ ਨਾਲ ਵਾਪਸ ਕਰਨ ਵਾਸਤੇ ਆਏ। ਜਦੋਂ ਮਨਾ ਕੀਤਾ ਤੇ ਇਹਨਾਂ ਉੱਤੇ ਜਿਹੜਾ ਹੈ ਅਟੈਕ ਕੀਤਾ ਤੇ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਗੁੰਡਾਗਰਦੀ ਜਿਹੜੀ ਹੈ ਸਰੇਆਮ ਵੀਡੀਓ ਜਿਹੜੀ ਆ ਬਣੀ ਪਈ ਹੈ, ਸੀਸੀਟੀਵੀ ਦੇ ਵਿੱਚ ਆਈ ਹੋਈ ਹੈ। ਅਸੀਂ ਇਹ ਕਹਿ ਰਹੇ ਹਾਂ ਵੀ ਇਹ ਰੋਜ਼ ਦੀ ਰੋਜ਼ ਇਹ ਬੰਦੇ ਪਹਿਲੇ ਤਾਂ ਇੱਕ ਆਇਆ ਸੀਗਾ, ਬਾਅਦ ਚ ਦੋ ਗੱਡੀਆਂ ਦੇ ਵਿੱਚ ਆਏ ਨੇ। ਇਹ ਦੇਖੋ, ਤਿੰਨ ਚਾਰ ਬੰਦੇ ਤਾਂ ਅਸੀਂ ਸਰੇਆਮ ਤਲਵਾਰਾਂ ਗੰਡਾਸੀਆਂ ਲਹਿਰਾਂਦੀਆਂ ਦਿਖੀਆਂ। ਤੇ ਅਸੀਂ ਇਹ ਕਹਿੰਦੇ ਵੀ ਸਾਡਾ ਜਿਹੜਾ ਵਪਾਰੀ ਹੈ, ਉਹਨਾਂ ਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਵੀ ਸਾਡਾ ਸਮਾਣੇ ਦਾ ਪ੍ਰਸ਼ਾਸਨ ਜਿਹੜਾ ਹੈ ਸੁੱਤਾ ਪਿਆ ਸੀ। ਉਹ ਇਸ ਨੂੰ ਜਗਾਉਣ ਪਿੱਛੇ ਹੀ ਅੱਜ ਇਹ ਧਰਨਾ ਲਾਇਆ ਵੀ ਰੋਜ਼-ਰੋਜ਼ ਦੀਆਂ ਜਿਹੜੀਆਂ ਇਹ ਗੁੰਡਾਗਰਦੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਬਾਜ਼ਾਰਾਂ ਦੇ ਵਿੱਚ ਸ਼ਾਮ ਨੂੰ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਇੱਥੇ ਪੂਰੀ ਨਾਕਾਬੰਦੀ ਹੋਣੀ ਚਾਹੀਦੀ ਹੈ ਤੇ ਇਹੋ ਜਿਹੇ ਜਿਹੜੇ ਗੁੰਡਾ ਅਨਸਰ ਨੇ, ਇਹਨਾਂ ਨੂੰ ਪਕੜ ਕੇ ਇਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ। ਔਰ ਅੱਜ ਜਿਹੜਾ ਇਹ ਸਾਨੇ ਅੱਜ ਧਰਨਾ ਲਾਇਆ, ਜਦ ਤੱਕ ਇਹ ਬੰਦੇ ਪਕੜੇ ਨਹੀਂ ਜਾਂਦੇ, ਤਬ ਤੱਕ ਅਸੀਂ ਬਾਜ਼ਾਰ ਵੱਲੋਂ ਜਿਹੜਾ ਹੈ ਇੱਥੇ ਬੈਠ ਕੇ ਅਸੀਂ ਜਿਹੜਾ ਹੈ ਧਰਨਾ ਲਾਵਾਂਗੇ।
ਕੀ ਸਮਾਣੇ ਦਾ ਹਾਲਾਤ ਹੈ?
ਸਮਾਣੇ ਦੇ ਹਾਲਾਤ ਸ਼ਰਮਾ ਜੀ ਬਹੁਤ ਜ਼ਿਆਦਾ ਖਰਾਬ ਨੇ। ਕੁਝ ਦਿਨ ਪਹਿਲਾਂ ਵੀ ਸਾਡੇ ਉਰੇ ਧਨੀਰਾਮ ਬਾਜ਼ਾਰ ਦੇ ਵਿੱਚ ਜਿਹੜੇ ਬੀਜਾਂ ਦੇ ਕੰਮ ਕਰਦੇ ਨੇ ਸਾਲੂ ਜੀ, ਸਾਡੇ ਛੋਟੇ ਭਾਈ ਨੇ, ਉੱਥੇ ਵੀ ਕੁਝ ਲੋਕ ਆ ਕੇ ਉਹਨਾਂ ਨੂੰ ਡਰਾ ਕੇ ਧਮਕਾ ਕੇ ਪੈਸੇ ਦੀ ਮੰਗ ਕਰਦੇ ਸੀ। ਪਰ ਸਾਡੇ ਜਿਹੜੇ ਵਪਾਰੀ ਲੋਕ ਨੇ ਔਰ ਸਾਡਾ ਜਿਹੜਾ ਭਾਰਤੀ ਜਨਤਾ ਪਾਰਟੀ ਸਮਾਣੇ ਦਾ ਯੂਨਿਟ ਹੈ, ਉਹ ਜਿਹੜੇ ਵੀ ਵਪਾਰੀ ਨਾਲ ਕਿਤੇ ਧੱਕਾ ਹੁੰਦਾ ਹੈ ਤਾਂ ਅਸੀਂ ਉਹਦੇ ਖਿਲਾਫ ਜਾ ਕੇ ਖੜਦੇ ਹਾਂ। ਅੱਜ ਵੀ ਇਹੀ ਮੇਨ ਰੋਡ ਦੇ ਉੱਪਰ ਅਸੀਂ ਦੇਖਿਆ ਵੀ ਇੱਕ ਛੋਟੀ ਜਿਹੀ ਦੁਕਾਨ ਤੇ ਆ ਕੇ 6 ਮਹੀਨੇ ਪਹਿਲਾਂ ਕੋਈ ਸਮਾਨ ਲੈ ਕੇ ਗਿਆ ਹੈ ਔਰ ਉਸ ਤੋਂ ਬਾਅਦ ਆ ਕੇ ਉਹਨੂੰ ਡਰਾ ਧਮਕਾ ਕੇ ਗੰਡਾਸੇ ਬਰਛੀਆਂ ਲੈ ਕੇ ਉਹ 'ਤੇ ਹਮਲਾ ਕਰ ਦੇਣਾ। ਬਹੁਤ ਬੁਰੇ ਹਾਲਾਤ ਨੇ ਪੰਜਾਬ ਦੇ, ਛੱਡੋ ਸਮਾਣੇ ਦੇ, ਬਹੁਤ ਜ਼ਿਆਦਾ ਬੁਰੇ ਹਾਲ ਨੇ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਵਪਾਰੀ ਨੇ ਉਹਨਾਂ ਨੂੰ ਧਰਨਾ ਲਾਉਣ ਵਾਸਤੇ ਨਾ ਮਜਬੂਰ ਕਰਨ। ਜਿਹੜੇ ਲੋਕ ਇਹੋ ਜਿਹੇ ਗੁੰਡਾ ਅਨਸਰ ਨੇ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਕਰੀਏ ਤਾਂ ਕਿ ਜਿਹੜੇ ਸਾਡੇ ਵਪਾਰੀ ਨੇ ਉਹ ਚੈਨ ਦੀ ਨੀਂਦ ਸੋ ਸਕਣ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ।
ਕੁਮਾਰ ਹੈ ਜੀ।
ਦੀਪ ਕੁਮਾਰ ਜੀ, ਤੁਹਾਡੀ ਦੁਕਾਨ ਤੇ ਹਮਲਾ ਕੀਤਾ ਜੀ?
ਹਾਂਜੀ, ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਹਿਲਾਂ ਤਾਂ ਅਸੀਂ ਇਹਨਾਂ ਨੂੰ ਸਮਾਨ ਜਿਹੜਾ ਇਹ ਲੈ ਕੇ ਦੀ 6 ਮਹੀਨੇ ਪਹਿਲਾਂ, ਉਹ ਅਸੀਂ ਵਾਪਸ, ਅਸੀਂ ਇਹਨਾਂ ਨੂੰ ਮਨਾ ਕਰਤਾ ਵੀ ਇਹ ਵਾਪਸ ਨਹੀਂ ਹੁੰਦਾ ਹੈਗਾ। ਫਿਰ ਸਾਨੂੰ ਗਾਲਾਂ ਕੱਢਣ ਲੱਗ ਗਿਆ ਜੀ ਮੁੰਡਾ ਪੁਲਿਸ ਵਾਲਾ, ਕਰਤਾਰ ਧਨੌਰੀ ਪਿੰਡ ਦੇ ਨਹੀਂ, ਕਰਤਾਰ ਸਿੰਘ ਦਾ ਮੁੰਡਾ ਜੀ, ਛੋਟਾ ਸਭ ਤੋਂ ਪੁਲਿਸ ਵਾਲਾ ਜੀ ਉਹ।
ਕਾਰਵਾਈ ਜਿਹੜੀ ਹੈਗੀ
ਉਸ ਤੋਂ ਬਾਅਦ ਉਹ ਚਲਿਆ ਗਿਆ, ਮੈਨੂੰ ਧਮਕੀਆਂ ਦਿੰਦਾ ਰਿਹਾ ਵੀ ਤੈਨੂੰ ਦੱਸਦਾ ਬਾਹਰ ਆ ਕੇ, ਬਾਹਰ ਆ ਤੂੰ ਦੁਕਾਨ ਤੋਂ। ਉਹ ਚਲਿਆ ਗਿਆ, ਆਪਣੇ ਭਾਈਆਂ ਨੂੰ ਲੈ ਕੇ ਆ ਗਿਆ, ਉਹ ਡਾਂਗਾ ਡੂੰਗਾ ਚੱਕ ਕੇ ਆ ਗਏ, ਸਾਨੂੰ ਮਾਰਨ ਦੀ ਉਹਨਾਂ ਨੇ ਧਮਕੀ ਦਿੱਤੀ ਹੈ, ਕਹਿੰਦਾ ਤੁਹਾਨੂੰ ਘਰ ਨਹੀਂ ਪਹੁੰਚਣ ਦਿੰਦੇ ਅੱਜ।
ਕਿੰਨੇ ਬੰਦੇ ਸੀ?
ਤਿੰਨ ਬੰਦੇ ਦਾ, ਤਿੰਨ ਭਾਈ ਤਾਂ ਉਹ ਆਪ ਹੀ ਸੀਗੇ ਜੀ, ਤਿੰਨ ਭਾਈ ਤਾਂ ਉਹ ਆਪ ਹੀ ਸੀਗੇ, ਸਾਨੂੰ ਐ ਨਹੀਂ ਪਤਾ ਵੀ ਉਹਨਾਂ ਨਾਲ ਕੌਣ ਸੀ, ਤਿੰਨ ਭਾਈ ਤਾਂ ਆਪ ਸੀਗੇ।
ਗੱਡੀ ਡਾਂਗਾ ਲੈ ਕੇ ਆਏ ਸੀ?
ਡਾਂਗਾ ਲੈ ਕੇ ਆਏ ਸੀਗੇ ਜੀ ਉਹ।
ਤੁਹਾਨੂੰ ਵੀਡੀਓ ਜਿਹੜੀ ਹੈ ਤੁਹਾਡੇ ਪਰਸਨਲ ਚ ਪਾ
ਲੋਹੇ ਦਾ ਪਤਾ ਨਹੀਂ ਕੀ ਕੀ ਸਮਾਨ ਸੀਗਾ, ਵੀਡੀਓ ਹੈਗੀ ਉਹ ਚ ਦੇਖ ਲਿਓ ਜੀ।
ਕੋਲੇ 10 ਕੁ ਮਿੰਟ ਪਹਿਲਾਂ ਹੀ ਇਹਨਾਂ ਦੀ ਕੰਪਲੇਂਟ ਆਈ ਸੀ ਤੇ ਮੈਂ ਉਸ ਤੋਂ ਬਾਅਦ ਨਾਲ ਦੀ ਨਾਲ ਡਿਊਟੀ ਅਫਸਰ ਦੀ ਡਿਊਟੀ ਲਾਤੀ ਆ, ਉਹਨਾਂ ਦੇ ਰੇਡ ਵੀ ਕੀਤੀ ਆ ਤੇ ਉਸ ਤੋਂ ਬਾਅਦ ਪਤਾ ਲੱਗਾ ਵੀ ਧਰਨਾ ਲੱਗਾ ਤੇ ਮੈਂ ਇਹਨਾਂ ਕੋਲ ਇੱਥੇ ਆਇਆ, ਧਰਨੇ ਦੀ ਰਿਕੁਐਸਟ ਕਰਨ ਆਇਆ ਵੀ ਅਸੀਂ ਬੰਦੇ ਫੜ ਕੇ ਅਸੀਂ ਜੋ ਬਣਦੀ ਆ ਕਾਨੂੰਨੀ ਕਾਰਵਾਈ ਕਰਾਂਗੇ।
ਇਹ ਮੰਗ ਕਰ ਰਹੇ ਕਿ ਗ੍ਰਿਫਤਾਰੀ ਦੀ ਮੰਗ ਕਰ ਰਹੇ ਵੀ ਗ੍ਰਿਫਤਾਰ ਕਰੋ।
ਅਸੀਂ ਗ੍ਰਿਫਤਾਰ ਵਾਸਤੇ ਟੀਮਾਂ ਭੇਜ ਚੁੱਕੇ ਹਾਂ ਤੇ ਇਹਨਾਂ ਕੋਲੇ ਮੈਂ ਰਿਕੁਐਸਟ ਕਰਨ ਆਇਆ ਵੀ ਆਪਾਂ ਧਰਨਾ ਚੱਕੀਏ ਤੇ ਅਸੀਂ ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਵਾਂਗੇ। ਸਰ ਮੁਲਾਜ਼ਮ ਮੈਨੂੰ ਵੈਰੀਫਾਈ ਕਰ ਲੈਣ ਤੋਂ, ਮੈਂ ਟੀਮ ਭੇਜੀ ਵੀ ਆ ਉੱਥੇ ਤੇ ਜਦੋਂ ਹੀ ਸਾਨੂੰ ਪਤਾ ਲੱਗਦਾ ਵੀ ਉਹ ਅਸੀਂ ਜੋ ਬਣਦੀ ਕਾਰਵਾਈ ਕਰਾਂਗੇ।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।